ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਸਵਾਗਤ ਹੈ, welcome ਹੈ, ਜੀ ਆਇਆਂ ਨੂੰ ਆਖਦੇ ਹਾਂ ਤੁਹਾਨੂੰ ਅੱਜ ਦੇ ਵਲੋਗ ਵਿੱਚ। ਵਲੋਗ ਆਪਾਂ ਕਾਫੀ ਦਿਨਾਂ ਤੋਂ ਬਾਅਦ ਸਟਾਰਟ ਕੀਤਾ ਹੈ, ਕਿਉਂਕਿ ਮਾਹੌਲ ਹੀ ਇੱਦਾਂ ਦਾ ਬਣਿਆ ਹੋਇਆ ਸੀ ਕਿ ਦਿਲ ਹੀ ਨਹੀਂ ਕੀਤਾ ਕਿ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਪਾਈਏ, ਕਿਉਂਕਿ ਮਾਹੌਲ ਸੀਗਾ ਜੰਗ ਦਾ। ਦੋਵਾਂ ਦੇਸ਼ਾਂ ਦੇ ਵਿਚਕਾਰ ਇੰਨਾ ਤਣਾਅ ਵੱਧ ਚੁੱਕਾ ਸੀ ਜੋ ਸਰਕਾਰਾਂ ਦੇ ਵੱਲੋਂ ਵਧਾਇਆ ਗਿਆ ਸੀ, ਤੇ ਆਸੇ-ਪਾਸੇ ਦੇ ਲੋਕਾਂ ਦੇ ਵਿੱਚ ਇੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ ਸੀ ਕਿ ਕਦੋਂ ਤੇ ਕਿਹੜੇ ਟਾਈਮ 'ਚ ਕੀ ਹੋ ਸਕਦਾ ਹੈ, ਕਦੋਂ ਵੀ ਜੰਗ ਲੱਗ ਸਕਦੀ ਹੈ। ਪਰ ਆਪਣਾ ਦਾਅਵਾ ਸ਼ੁਰੂ ਤੋਂ ਹੀ ਇਹ ਸੀ ਕਿ ਮਾਲਕ ਕਰੇਗਾ ਕਿ ਜੰਗ ਨਹੀਂ ਲੱਗੇਗੀ। ਛੋਟੀ ਮੋਟੀ ਜੋ ਲੜਾਈ ਜ਼ਰੂਰ ਹੈ, ਜੋ ਸਿਆਸਤਦਾਨ ਹੈਗੇ ਆ, ਮੋਦੀ ਸਰਕਾਰ ਹੈ, ਉਹ ਕੁਛ ਨਾ ਕੁਛ ਇੱਦਾਂ ਦਾ ਕਰਵਾਏਗੀ। ਪਰ ਜੋ ਹੁਣ ਦੀ ਘੜੀ 'ਚ ਲੇਟੈਸਟ ਨਿਊਜ਼ ਆਪਣੇ ਤੱਕ ਪਹੁੰਚੀ ਆ ਕਿ ਜੰਗ ਦਾ ਜੋ ਹੈਗਾ ਸੀ ਉਹ ਹੋ ਗਿਆ ਖਤਮ। ਤਾਂ ਇਹ ਖਤਮ ਕਰਵਾਇਆ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ। ਅਫਵਾਹਾਂ ਤਾਂ ਬਹੁਤ ਜ਼ਿਆਦਾ ਉੱਡੀਆਂ ਸੀ ਕਿ ਇੰਨੀ ਕੁ ਭਿਆਨਕ ਜੰਗ ਲੱਗੇਗੀ ਕਿ ਦੋਵਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਏਗਾ, ਤੇ ਜਦੋਂ ਵੀ ਜੰਗ ਲੱਗ ਲੱਗੇ ਸੀ ਤਾਂ ਨੁਕਸਾਨ ਦੋਨਾਂ ਪੰਜਾਬਾਂ ਦਾ ਹੀ ਖਾਸ ਕਰਕੇ ਹੋਣਾ ਸੀ, ਪੰਜਾਬ ਦੇ ਲੋਕਾਂ ਦੇ ਨੁਕਸਾਨ ਹੋਣਾ ਸੀ। ਪਰ ਵਾਹਿਗੁਰੂ ਨੇ ਬਹੁਤ ਵਧੀਆ ਕਰਤਾ ਕਿ ਬਿਲਕੁਲ ਹੀ ਸਾਰਾ ਮਾਹੌਲ ਸ਼ਾਂਤ ਹੋ ਚੁੱਕਾ ਹੈ, ਸ਼ਾਂਤੀਪੂਰਵਕ ਮਾਹੌਲ ਹੋ ਚੁੱਕਾ ਹੈ ਤੇ ਲੋਕੀ ਹੁਣ ਆਪੋ ਆਪਦੇ ਕੰਮਾਂ ਕਾਰਾਂ 'ਤੇ ਜਾਣਗੇ। ਵੈਸੇ ਤਾਂ ਕੰਮ ਕਾਰ ਚੱਲ ਰਹੇ ਸੀ, ਪਰ ਕਿਤੇ ਨਾ ਕਿਤੇ ਡਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸੀ। ਤੇ ਹੁਣੇ ਹੁਣੇ ਖਬਰ ਆਈ ਆ ਜੋ ਇਹ ਜੰਗਬੰਦੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਰਵਾਈ ਗਈ ਹੈ ਬੰਦ, ਤੇ ਲੋਕੀ ਹੁਣ ਸਕੂਨ ਨਾਲ ਰਹਿ ਸਕਣਗੇ, ਆਪਦੀ ਚੈਨ ਦੀ ਨੀਂਦ ਸੌਣਗੇ। ਤੇ ਵਾਹਿਗੁਰੂ ਕਰੇ ਮਿਹਰ ਤੇ ਸਭ ਕੁਝ ਠੀਕ ਠਾਕ ਪਹਿਲਾਂ ਦੀ ਤਰ੍ਹਾਂ ਹੋ ਜਾਏਗਾ। ਬਾਕੀ ਲੋਕਾਂ ਨੂੰ ਚਾਹੀਦਾ ਕਿ ਅਫਵਾਹਾਂ ਤੋਂ ਬਚਿਆ ਜਾਏ ਤੇ ਐਵੇਂ ਵੀ ਕਿਸੇ ਨਿੱਕੀ ਮੋਟੀ ਗੱਲ ਨੂੰ ਸੁਣ ਕੇ ਤੇ ਉਹਦਾ ਵੱਡੀ ਗੱਲ ਨਾ ਬਣਾਈ ਜਾਏ, ਕਿਉਂਕਿ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਤਾਂ ਸਭ ਤੋਂ ਵੱਡਾ ਹੱਥ ਸਰਕਾਰਾਂ ਦਾ ਹੁੰਦਾ ਆ। ਹਾਂ ਹੂੰ ਹੈਗੇ ਆ ਕੁਛ ਕੁ। ਵੀਰ ਆਪਣੇ ਕੋਲ ਆਇਆ ਵੈਸੇ ਅਹ, ਕਿੰਨੇ ਦਿਨ- ਚਲੋ ਵਧੀਆ ਗੱਲ ਹੈ।
ਮੇਰਾ ਵੀ ਚੈਨਲ ਹੈਗਾ।
ਕਿੰਨੇ ਦਿਨ ਹੋ ਗਏ ਆਪਾਂ ਕੋਈ ਵਲੋਗ ਪਾਇਆ ਨਹੀਂ, ਤਾਂ ਅੱਜ ਥੋੜਾ ਦਿਲ ਖੁਸ਼ ਹੋਇਆ ਜਦੋਂ ਖਬਰ ਆਈ ਕਿ ਜੰਗ ਖਤਮ ਹੋ ਚੁੱਕੀ ਆ।
ਨਹੀਂ।
ਤੇ ਬਾਕੀ ਹੁਣ ਇਸ ਤੋਂ ਬਾਅਦ ਕੰਟੀਨਿਊ ਆਪਣਾ ਚੱਲਦਾ ਰਹੇਗਾ।
ਨਹੀਂ ਯਾਰ।
ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਇਹਨੂੰ ਇੱਥੇ ਕਰਦੇ ਅ, ਖਤਮ।
ਕੱਟ ਕੱਟ ਕੇ ਪਾਇਆ ਕਰੇ। ਕੱਟ ਕੇ।